ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਇੱਕ ਬਹੁਤ ਹੀ ਵਧੀਆ ਤੇ ਯੂਨਿਕ ਜੀ ਚੀਜ਼, ਜਿਹੜਾ ਕਿ ਆਪਣੀ ਬੋਡੀ ਦਾ ਐਂਟੀਬਾਇਓਟਿਕ ਹੈ, ਆਪਣੇ ਸਰੀਰ ਨੂੰ ਤੰਦਰੁਸਤ ਬਣਾ ਕੇ ਰੱਖਦਾ ਹੈ, ਹੱਡੀਆਂ ਨੂੰ ਮਜ਼ਬੂਤ ਰੱਖਦਾ ਹੈ ਜੀ। ਆਪਣੇ ਜੇ ਕੋਈ ਮਸਲਸ ਪਾਟੇ ਆ ਜਾਂ ਕੋਈ ਕਿਸੇ ਤਰ੍ਹਾਂ ਦਾ ਦਰਦ ਹੈ, ਕੋਈ ਸੱਟ ਦਾ ਪੁਰਾਣੇ ਤੋਂ ਪੁਰਾਣਾ ਦਰਦ ਹੈ ਜੀ, ਉਹਨੂੰ ਇਹ ਠੀਕ ਕਰਦਾ ਹੈਗਾ। ਤੇ ਆਪਾਂ ਤੁਹਾਨੂੰ ਸਾਰਾ ਕੁਝ ਇਹ ਬਣਾਉਣਾ ਵੀ ਦਿਖਾਵਾਂਗੇ, ਦੱਸਾਂਗੇ ਵੀ ਵੀ ਇਹਦੇ ਵਿੱਚ ਕੀ ਸਮਾਨ ਪੈਂਦਾ ਹੈਗਾ ਜੀ। ਤੇ ਤੁਸੀਂ ਘਰੇ ਵੀ ਬਣਾ ਸਕਦੇ ਹੋ, ਨਾ ਘਰੇ ਬਣੇ ਤਾਂ ਤੁਸੀਂ ਮੰਗਵਾ ਵੀ ਸਕਦੇ ਹੋ। ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ ਤੇ ਤੁਸੀਂ ਕਾਲ ਕਰ ਸਕਦੇ ਹੋ ਮੈਨੂੰ, ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ। ਸਕਰੀਨ ਤੇ ਵੀ ਆਪਣਾ ਨੰਬਰ ਚੱਲ ਰਿਹਾ ਹੁੰਦਾ। ਤੇ ਆਪਾਂ ਕੀ ਅੱਜ ਤਿਆਰ ਕਰ ਰਹੇ ਹਾਂ, ਤੁਹਾਨੂੰ ਆਪਾਂ ਸਾਰਾ ਕੁਝ ਦਿਖਾਉਣੇ ਆ ਜੀ। ਆਪਾਂ ਤਿਆਰ ਕਰਦੇ ਹਾਂ ਅੱਜ ਹਲਦੀ ਦੀਆਂ ਪਿੰਨੀਆਂ, ਜਿਹੜੀਆਂ ਕਿ ਇੱਕ ਬਹੁਤ ਹੀ ਅਲੱਗ ਜਿਹੇ ਤਰੀਕੇ ਨਾਲ ਤਿਆਰ ਕੀਤੀਆਂ ਹੋਈਆਂ ਨੇ, ਤੇ ਉਹ ਤੁਹਾਨੂੰ ਦੱਸਦੇ ਆ ਵੀ ਆਪਾਂ ਕੀ ਕੁਝ ਪਾਇਆ ਤੇ ਤੁਹਾਨੂੰ ਸਾਰਾ ਸਮਾਨ ਦਿਖਾਉਣੇ ਆ। ਇਹਦੇ ਵਾਸਤੇ ਲੈਣੀ ਹੈ ਜੀ ਆਪਾਂ ਇੱਕ ਕਿਲੋ ਹਲਦੀ, ਠੀਕ ਹੈ ਜੀ। ਉਹਦੇ ਵਿੱਚ ਪਊਗਾ ਜੀ ਆਪਣਾ ਇੱਕ ਕਿਲੋ ਆਟਾ। ਤੁਸੀਂ ਇਹ ਮਤਲਬ ਕਿ ਇਹਦਾ ਸਮਾਨ ਲਿਖ ਲੈਣਾ ਹੈਗਾ। ਇਹਦੇ ਵਿੱਚ ਆਪਾਂ ਇੱਕ ਕਟੋਰੀ, ਪੌਣੀ ਇੱਕ ਕਟੋਰੀ ਲਈ ਹੈ ਜੀ, ਕੌਲੀ ਆਪਾਂ ਲਈ ਹੈਗੀ ਪਿਸਤੇ, ਕਾਜੂ, ਮਗਜ, ਚਾਰੇ ਮਗਜ ਨੇ ਜੀ ਇਹ। ਇੱਕ ਕੌਲੀ ਹੈਗੀ ਬਦਾਮਾਂ ਦੀ, ਇੱਕ ਕੌਲੀ ਹੈਗੀ ਹੈ ਜੀ, ਅੱਧੀ ਕੌਲੀ ਹੈਗੀ ਕਿਸ਼ਮਿਸ਼ ਦੀ, ਤੇ ਇਹ ਚੋਂ ਆਪਾਂ ਚਾਰ ਕੁ ਚਮਚੇ ਲਵਾਂਗੇ ਜੀ ਇਹ ਇਲਾਇਚੀ ਪਾਊਡਰ ਆ ਉਹਦੇ, ਤੇ ਇਹਦੇ ਚੋਂ ਆਪਾਂ ਦੋ ਚਮਚੇ ਲੈਣੇ ਆ ਜੀ ਕਾਲੀ ਮਿਰਚ, ਤੇ ਦੋ ਠੂਠੀਆਂ ਆਪਾਂ ਲਈਆਂ ਨੇ ਜੀ ਖੋਪੇ ਦੀਆਂ, ਮਤਲਬ ਗ੍ਰਾਈਂਡ ਕੀਤੀਆਂ, ਤੇ ਢਾਈ ਸੌ ਗ੍ਰਾਮ ਲਈ ਹੈਗੀ ਆਪਾਂ ਮਿਸ਼ਰੀ। ਇਹਦੇ 'ਚ ਆਪਾਂ ਮਿਸ਼ਰੀ ਥੋੜੀ ਪਾਉਣੀ ਆ, ਤੁਸੀਂ ਵੱਧ ਵੀ ਪਾ ਸਕਦੇ ਹੋ। ਇਹਦੇ ਵਿੱਚ ਸਾਢੇ ਸੱਤ ਸੌ ਗ੍ਰਾਮ ਮਿਸ਼ਰੀ ਇੰਨੇ 'ਚ ਪੈ ਜਾਂਦੀ ਹੈ। ਤੇ ਇੱਕ ਕਿਲੋ ਲੈਣਾ ਜੀ ਘਿਓ ਆਪਾਂ। ਆਹ ਦੇਖੋ ਜੀ, ਬਹੁਤ ਹੀ ਵਧੀਆ ਆਪਣੇ ਕੋਲੇ ਘਿਓ ਹੁੰਦਾ ਹੈਗਾ ਦੇਸੀ। ਆਹ ਦੇਖੋ ਜੀ ਤੁਸੀਂ, ਪਿਓਰ ਘਿਓ ਹੈ ਜੀ। ਆਪਾਂ ਇੱਕ ਕਿਲੋ ਇਹ ਲੈਣਾ ਹੈਗਾ। ਤੇ ਆਪਾਂ ਹੁਣ ਇਹਦੇ ਵਾਸਤੇ ਕੀ ਕਰਨਾ, ਸਾਰਾ ਕੁਝ ਤਿਆਰ ਕਰਕੇ ਤੁਹਾਨੂੰ ਦਿਖਾਉਣੇ ਆ। ਪਹਿਲਾਂ ਤਾਂ ਇਹਨੂੰ ਆਪਾਂ ਕੱਦੂਕਸ ਕਰਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਮਿਸ਼ਰੀ ਨੂੰ ਰਗੜਾਂਗੇ ਤੇ ਹਲਦੀ ਆਪਾਂ ਕੱਦੂਕਸ ਕਰਾਂਗੇ, ਫਿਰ ਆਪਾਂ ਤੁਹਾਨੂੰ ਬਣਾਉਣ ਦਾ ਤਰੀਕਾ ਸਾਰਾ ਦੱਸਾਂਗੇ ਵੀ ਆਪਾਂ ਕਿਸ ਤਰੀਕੇ ਨਾਲ ਤਿਆਰ ਕਰਨੀ ਹੈ। ਤੇ ਆਪਣੀ ਵੀਡੀਓ ਦੇ ਨਾਲ ਬਣੇ ਰਿਹਾ ਕਰੋ ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅਗਰ ਤੁਸੀਂ ਨਹੀਂ ਬਣਾਉਣੀ ਤਾਂ ਕਿਸੇ ਹੋਰ ਦੇ ਕੰਮ ਆ ਜਾਂਦੀ ਹੈ ਜੀ ਇਹ, ਠੀਕ ਹੈ, ਕੋਈ ਹੋਰ ਬਣਾ ਲੈਂਦਾ। ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ। ਤੇ ਆਪਾਂ ਹੁਣ ਇਹਨੂੰ ਕੱਦੂਕਸ ਕਰੀਏ ਜੀ। ਆਹ ਲਓ ਜੀ, ਆਪਾਂ ਹੁਣ ਇਹਨੂੰ ਕਰਦੇ ਹਾਂ ਕੱਦੂਕਸ। ਬਹੁਤ ਸੌਖੇ ਤਰੀਕੇ ਨਾਲ ਹੋ ਜਾਂਦੀ ਹੈ ਜੀ, ਇਹਦਾ ਕੋਈ ਔਖਾ ਨਹੀਂ ਕੰਮ। ਆਪਾਂ ਕਰ ਲਈ ਜੀ ਹਲਦੀ ਕੱਦੂਕਸ ਸਾਰੀ, ਆਪਾਂ ਹਲਦੀ ਕੱਦੂਕਸ ਕਰ ਲਈ। ਤੇ ਕੱਦੂਕਸ ਨੂੰ ਹੁਣ ਆਪਾਂ ਨੇ ਚੱਕ ਕੇ ਰੱਖ ਦੇਣਾ ਪਾਸੇ ਤੇ ਧੋ ਲੈਣਾ ਇਹਨੂੰ। ਲੈ ਬਬਲੂ ਲੈ ਜਾ। ਆਪਾਂ ਸਾਰਿਆਂ ਤੋਂ ਪਹਿਲਾਂ ਇਹਦੇ ਵਿੱਚ ਪਾ ਲੈਣਾ ਜੀ ਘਿਓ, ਠੀਕ ਹੈ। ਤੇ ਕੜਾਹੀ ਆਪਾਂ ਲਈ ਹੈ ਜੀ ਨੌਨ ਸਟਿਕ, ਘਿਓ ਪਾ ਲੈਣਾ ਇਹਦੇ ਵਿੱਚ।
ਕੇਰਾਂ ਆਪਾਂ ਥੋੜ੍ਹੇ ਹੀ ਪਾਵਾਂਗੇ, ਫੇਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਨਾਲ ਦੀ ਨਾਲ ਇਹ ਜਿਵੇਂ ਜਿਵੇਂ ਬਣਾਈ ਚੱਲਾਂਗੇ ਉਵੇਂ ਉਵੇਂ ਘਿਓ ਪਾਈ ਚੱਲਾਂਗੇ। ਆਹ ਲਓ ਜੀ, ਕੇਰਾਂ ਆਪਾਂ ਇੰਨਾ ਕੁ ਘਿਓ ਪਾਵਾਂਗੇ ਇਹਦੇ ਵਿੱਚ। ਆਹ ਲਓ ਜੀ, ਹੁਣ ਘਿਓ ਹੋ ਗਿਆ ਆਪਣਾ ਗਰਮ, ਹੋ ਹੀ ਜਾਣ ਦਿਓ ਸਮਾਰ ਕੇ। ਕੇਰਾਂ ਆਪਾਂ ਨਾ ਇਹਨੂੰ ਵਿਚਾਰੇ ਨੂੰ ਕੱਚਾ ਨਹੀਂ ਰੱਖਣਾ, ਕਿ ਨਹੀਂ ਬਬਲੂ? ਸਿਰ ਹੀ ਹਿਲਾਈ ਜਾਣਾ, ਬੋਲਣਾ ਨਹੀਂ। ਭਾਈ ਮੇਰੀਆਂ ਕੁੜੀਆਂ ਸੰਗਦੀਆਂ ਵਾਲੀਆਂ, ਬੋਲਦੀਆਂ ਘੱਟ ਨੇ। ਇਹ ਮੇਰੇ ਹੀ ਸਪੀਕਰ ਉਹ ਲੱਗਿਆ ਹੋਇਆ ਕਰਨਾ। ਆਹ ਲਓ ਜੀ, ਆਪਾਂ ਇਹਦੇ ਵਿੱਚ ਬਦਾਮ ਪਾ ਦੇਣੇ ਆ। ਸਭ ਤੋਂ ਪਹਿਲਾਂ ਆਪਾਂ ਬਦਾਮ ਪਾਉਣੇ ਆ, ਬਦਾਮਾਂ ਨੂੰ ਆਪਾਂ ਰੋਸਟ ਕਰ ਲੈਣਾ। ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਬਦਾਮ ਪਾਉਣੇ ਆ ਤੇ ਇਹਨਾਂ ਨੂੰ ਆਪਾਂ ਉਹ ਕੀ ਕਹਿੰਦੇ ਹੁੰਦੇ ਨਾ ਭੁੰਨਣੇ ਆ, ਕੰਮ ਭੁੰਨਣੇ ਨੇ ਐ ਕਰਤਾ, ਇਹਨਾਂ ਨੂੰ ਭੁੰਨਣਿਆਂ ਨੂੰ ਆਪਾਂ ਭੁੰਨ ਦੇਣਾ ਪਹਿਲਾਂ। ਸਾਰਿਆਂ ਤੋਂ ਪਹਿਲਾਂ ਆਪਾਂ ਬਦਾਮ ਭੁੰਨਣੇ ਆ, ਫੇਰ ਦੇਖਾਂਗੇ ਜਿਹੜਾ ਕੁਝ ਬਣੂਗਾ। ਇਹਨਾਂ ਨੇ ਵੀ ਭੁੰਨਣਿਆਂ ਨੇ ਬਹੁਤ ਉਹ ਕਰ ਰੱਖਿਆ ਹਨਾ, ਬਦਾਮੋ ਬਦਾਮੀ ਹੋਈ ਪਈ ਆ ਕੰਮ। ਲਓ ਜੀ, ਆਪਾਂ ਇਹਨਾਂ ਨੂੰ ਭੁੰਨਣਿਆਂ ਨੂੰ ਕੱਢ ਦੇਣਾ ਬਾਹਰ, ਠੀਕ ਹੈ ਜੀ। ਫਟਾਫਟ ਬਬਲੂ ਕੜਛੀ ਕੁੜਛੀ ਤੂੰ ਵੀ ਲਿਆ, ਕੱਲੀ ਤੋਂ ਮੇਰੇ ਤੋਂ ਵੀ ਨਹੀਂ ਲੋਟ ਆਉਂਦਾ ਕੰਮ। ਲਓ ਜੀ, ਨਾਲੇ ਕਰਾਂਗੇ ਸ਼ੁਗਲ ਮੇਲੇ, ਤੁਹਾਡੇ ਨਾਲ ਗੱਲਾਂ, ਤੁਹਾਡੇ ਨਾਲ ਬਾਤਾਂ, ਤੇ ਨਾਲੇ ਕਰਾਂਗੇ ਕੰਮ। ਮੇਰਾ ਬਸ ਆਹੀ ਟਾਈਮ ਹੁੰਦਾ ਵੀ ਮੈਂ ਤੁਹਾਡੇ ਨਾਲ ਹੱਸ ਖੇਡ ਲਵਾਂ ਤੇ ਨਾਲ ਨਾਲ ਮੈਂ ਕਰੀ ਜਾਵਾਂ ਕੰਮ, ਹਨਾ। ਲਓ ਜੀ, ਕਿ ਫੁਲਕੇ ਜੇ ਕਰ ਦੇਣੇ ਜੀ ਆਪਣੇ ਕਾਜੂ ਲਾਲ। ਆਹ ਲਓ ਜੀ, ਕਾਜੂ ਪਾਤੇ ਆਪਾਂ। ਆਹ ਦੇਖੋ ਤੁਸੀਂ ਬਦਾਮ ਕਿਵੇਂ ਰੰਗ ਛੱਡਦੇ ਨੇ। ਲੈ ਹੈ ਬਬਲੂ, ਕੱਢ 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 ਕੱਢ। ਆਪਾਂ ਹਲਕੇ ਫੁਲਕੇ ਕਰਨੇ ਆ ਬਸ, ਇਹ ਡਰਾਈ ਬਸ ਇਹਨਾਂ ਨੂੰ ਇਸ ਤਰ੍ਹਾਂ। ਆਪਣੀ ਵੱਡੀ ਝਾਰ ਕਿੱਧਰ ਗਈ ਹੈ ਬਬਲੂ? ਲਓ ਆਪਾਂ ਪਾ ਲਈਆਂ ਜੀ ਕਿਸ਼ਮਿਸ਼। ਬਸ ਇਹ ਤਾਂ ਮਾੜੇ ਜਿਹੇ ਨਾਲ ਹੀ ਤਿਆਰ ਹੋ ਜਾਣਗੀਆਂ ਜੀ, ਇਹਨਾਂ ਨੇ ਫੁੱਲ ਕੇ ਬਣ ਜਾਣੇ ਇਹਨਾਂ ਦੇ ਡੱਡੂ। ਜਦੋਂ ਇਹ ਡੱਡੂ ਬਣ ਗਏ ਫਿਰ ਆਪਾਂ ਫਟਾਫਟ ਕਰ ਲਏ। ਬਸ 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 ਬਸ। ਚਲੋ ਜੀ, ਕੱਢੋ ਜੀ ਕੱਢੋ ਫਟਾਫਟ। ਮੈਂ ਕਹਿੰਦੀ ਹਾਂ ਰੌਣਕ ਮੇਲੇ ਲੱਗੇ ਰਹਿੰਦੇ ਨੇ, ਚੀਜ਼ ਬਣਾਉਣੀ ਹੁੰਦੀ ਹੈ ਜਦੋਂ, ਹਨਾ। ਬਾਹਲੀਆਂ ਤਾਂ ਫਿਰ ਇਹ ਚੀੜੀਆਂ ਜਿਹੀਆਂ ਹੋ ਜਾਂਦੀਆਂ ਜੀ, ਇਹਨਾਂ ਨੂੰ ਜ਼ਿਆਦਾ ਡੱਡੂ ਬਣਾ ਦੇ ਨਾ ਇਹਨਾਂ ਦਾ, ਫਿਰ ਇਹ ਚੀੜੀਆਂ ਹੋ ਜਾਂਦੀਆਂ ਨੇ। ਲਓ ਜੀ, ਹਾਂਜੀ, ਹੁਣ ਆਪਾਂ ਨੇ ਕੀ ਕਰਨਾ ਜੀ, ਉਸੇ ਘਿਓ ਦੇ ਵਿੱਚ ਆਪਾਂ ਹਲਦੀ ਪਾ ਦੇਣੀ ਹੈ। ਆਹ ਲਓ ਜੀ, ਆਪਾਂ ਹਲਦੀ ਭੁੰਨਣੀ ਹੈ।
ਮੰਮਾ ਹਲਦੀ ਰਹਿ ਗਈ।
ਦੇਖ ਲਓ ਕੁੜੀਆਂ ਦੇ ਕੰਮ, ਮੰਮਾ ਹਲਦੀ ਰਹਿ ਗਈ। ਆਹ ਦੇਖੋ ਜੀ, ਆਹ ਦੇਖੋ ਦੇਖੋ ਦੇਖੋ, ਹੁਣ ਹੁਣ ਹੋਰ ਨਾ ਪਈ ਹੋਵੇ।
ਨਹੀਂ ਹੈ ਨਹੀਂ, ਹੋਰ ਹੈ ਨਹੀਂ ਜੀ।
ਮੰਮਾ ਹਲਦੀ ਰਹਿ ਗਈ। ਇਹ
ਚੱਲ ਦੁਬਾਰੇ ਕਰ ਲਾਂਗੇ ਚੱਲ।
ਚਲੋ ਕੋਈ ਗੱਲ ਨਹੀਂ, ਗਲਤੀਆਂ ਹੁੰਦੀਆਂ ਬੱਚਿਆਂ ਤੋਂ ਹੀ ਹੁੰਦੀਆਂ ਨੇ, ਹਨਾ।
ਚਟਨੀ ਬਣਾ ਲਿਓ ਹਲਦੀ।
ਹੈ ਹਲਦੀ ਦੀ ਬਣਾਵਾਂਗੇ ਚਟਣੀ ਹੁਣ ਜਿਹੜੀ ਰਹੇਗੀ, ਹੁਣ ਇਹਦੇ ਵਿੱਚ ਨਹੀਂ ਪਾਉਂਦੀ ਮੈਂ। ਆਹ ਲਓ ਜੀ, ਇਹ ਆਪਣਾ ਹੋ ਗਿਆ ਜੀ। ਹੁਣ ਹਲਦੀ ਆਪਣੀ ਹੋਣ ਲੱਗ ਗਈ ਜੀ ਤਿਆਰ। ਜਦੋਂ ਇਹ ਪੂਰੀ ਤਿਆਰ ਹੋ ਜੂ ਹਲਦੀ, ਮੈਂ ਤੁਹਾਨੂੰ ਦੱਸੂਗੀ ਵੀ ਆਪਾਂ ਇਹਨੂੰ ਕਿਵੇਂ ਤਿਆਰ ਉਹ ਭੁੰਨਣਾ ਹੈਗਾ, ਕਦੋਂ ਭੁੱਜੂਗੀ, ਕਦੋਂ ਆਪਾਂ ਨੂੰ ਪਤਾ ਲੱਗੂਗਾ ਇਹਦਾ। ਆ ਦੇਖੋ ਜੀ, ਹੁਣ ਇਹ ਤਿਆਰ ਹੋਈ ਜਾਂਦੀ ਹੈ, ਭੁੱਜੀ ਜਾਂਦੀ ਹੈਗੀ ਆ ਇਹ। ਇਹ ਕੱਚੀ ਨਹੀਂ ਆਪਾਂ ਰੱਖਣੀ, ਜੇ ਕੱਚੀ ਰੱਖਤੀ ਨਾ ਤੇ ਫਿਰ ਆਪਣੀਆਂ ਪਿੰਨੀਆਂ ਨਹੀਂ ਬਣਨੀਆਂ ਵਧੀਆ, ਸਾਰਾ ਖਰਾਬ। ਕੌਣ ਆਇਆ ਹੁਣ? ਕੌਣ ਆਇਆ? ਦੇਖੋ, ਚੈੱਕ ਕਰੋ। ਲਓ ਜੀ, ਆਪਣੀ ਹਲਦੀ ਹੋ ਗਈ ਤਿਆਰ ਭੁੱਜ ਕੇ, ਕਿਉਂਕਿ ਖੁਸ਼ਬੂ ਬੜੀ ਸੋਹਣੀ ਆਉਣ ਲੱਗ ਜਾਂਦੀ ਹੈ ਇਹਦੀ ਜਦੋਂ ਭੁੱਜ ਜਾਂਦੀ ਹੈ ਇਹ। ਠੀਕ ਹੈ ਜੀ। ਤੇ ਆਹ ਦੇਖੋ ਤੁਸੀਂ, ਹੁਣ ਘਿਓ ਵੀ ਛੱਡਤਾ ਨੇ। ਆਹ ਦੇਖੋ, ਇਹਨੇ ਘਿਓ ਛੱਡਤਾ। ਜਦੋਂ ਘਿਓ ਛੱਡ ਜੇ ਨਾ ਇਹ, ਆਹ ਦੇਖੋ, ਜੇ ਆਪਾਂ ਜ਼ਿਆਦਾ ਘਿਓ ਚ ਪਾਉਨੇ ਆ ਫਿਰ ਵੀ ਇਹ ਵਧੀਆ ਨਹੀਂ ਬਣਦੀ, ਜ਼ਿਆਦੇ ਉਹ ਕਾਲੀ ਜੀ ਹੋ ਜਾਂਦੀ ਹੈ, ਫਿਰ ਲੋਟ ਨਹੀਂ ਆਉਂਦਾ ਹੈਗਾ ਕੰਮ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਕੱਢ ਲੈਣਾ ਭਾਂਡੇ 'ਚ, ਕੱਢ ਲਈਏ ਹੁਣ ਆਪਾਂ। ਲਓ ਜੀ, ਹੁਣ ਆਪਾਂ ਲੱਗੇ ਆ ਇਹਦੇ ਵਿੱਚ ਕੱਢਣ ਇਹਨੂੰ। ਠੀਕ ਹੈ ਜੀ। ਆਹ ਲਓ, ਦੂਜਾ ਸਮਾਨ ਆਪਾਂ ਉਹ ਕਰੀ ਜਾਂਦੇ ਆ ਤਿਆਰ ਪੀਸ ਪੂਸ ਕੇ। ਲਓ ਜੀ, ਆਪਾਂ ਜਿਹੜੇ ਡਰਾਈ ਫਰੂਟ ਸੀਗੇ ਸਾਰੇ ਆਪਾਂ ਰਗੜ ਲਏ, ਭੁੰਨ ਭੰਨ ਕੇ, ਜਿਹੜੇ ਭੁੰਨਣ ਵਾਲੇ ਸੀ ਉਹ ਵੀ ਰਗੜ ਲਏ ਤੇ ਸਾਰਾ ਕੁਝ ਆਪਾਂ ਲਿਆ ਰਗੜ। ਤੇ ਹੁਣ ਆਪਾਂ ਇਹਦੇ ਵਿੱਚ ਆਹ ਸਾਰਾ ਕੱਢ ਲਿਆ ਜੀ, ਹਲਦੀ ਵਾਲਾ ਮਾਮਲਾ ਤਾਂ ਆਪਾਂ ਸਾਰਾ ਕੱਢ ਲਿਆ। ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਇਹਦੇ ਚ ਘਿਓ, ਇਸੇ ਡੱਬੇ 'ਚ ਹੀ ਪਾ ਲਾਂਗੇ। ਲੈ ਮੈਨੂੰ ਵੱਡੀ ਕੜਛੀ ਦੇ, ਆਉਂਦੀ ਹੈ ਕਿ ਇਹਦੇ ਵਿੱਚ ਛੋਟੀ ਦੇ ਦੇ। ਵਾਰੀ ਵਾਰੀ ਆਪਾਂ ਨੂੰ ਉਹ ਕਰਨ ਦੀ ਲੋੜ ਨਹੀਂ। ਜਿਹੜਾ ਪਿਓਰ ਘਿਓ ਹੁੰਦਾ ਨਾ ਜੀ, ਇਹਦੀ ਇੱਕ ਨਿਸ਼ਾਨੀ ਹੁੰਦੀ ਹੈ, ਭਾਵੇਂ ਤੁਸੀਂ ਰੁੱਖਾ ਖਾਈ ਚੱਲੋ, ਇਹਦਾ ਕੋਈ ਉਹ ਨਹੀਂ ਹੁੰਦਾ ਹੈਗਾ, ਆਪਾਂ ਨੂੰ ਐ ਨਹੀਂ ਲੱਗਦਾ ਵੀ ਇਹ ਗਲ 'ਚ ਲੱਗ ਜੂਗਾ ਜਾਂ ਆਪਾਂ ਨੂੰ ਖਰਾਬ ਕਰੂਗਾ। ਜਿਹੜੇ ਮਿਲਾਵਟ ਵਾਲੇ ਹੁੰਦੇ ਆ ਉਹਨਾਂ ਦੀ ਦਿੱਕਤ ਆਉਂਦੀ ਹੈ ਆਪਾਂ ਨੂੰ। ਜੀ ਆਪਾਂ ਪਾਤਾ ਇਹਦੇ ਵਿੱਚ ਘਿਓ, ਹਲਦੀ ਵਾਲੀ ਕੜਾਹੀ ਹੈ, ਇਹ 'ਚ ਕੋਈ ਡਰ ਵਾਲੀ ਗੱਲ ਨਹੀਂ। ਘਿਓ ਪਾਤਾ ਤੇ ਹੁਣ ਆਪਾਂ ਕੀ ਕਰਨਾ ਹੈ? ਆਟਾ ਪਾਉਣਾ। ਆਟਾ ਮੈਂ ਛਾਣ ਕੇ ਤਾਂ ਵੱਧ ਲੈ ਕੇ ਆਈ ਹਾਂ, ਤੇ ਹੁਣ ਆਪਾਂ ਇਹਦੇ ਵਿੱਚ ਆਟਾ ਪਾ ਦੇਣਾ। ਠੀਕ ਹੈ ਜੀ। ਇਹ ਆਪਣੀਆਂ ਤਿੰਨ ਕੌਲੀਆਂ ਦਾ ਹਿਸਾਬ ਹੁੰਦਾ ਜੀ, ਕਿਲੋ ਹੋ ਜਾਂਦਾ ਆਟਾ। ਲਓ ਜੀ, ਪਾਤਾ ਆਟਾ, ਥੋੜਾ ਜਿਹਾ ਹੋਰ ਪਊਗਾ ਕਿਉਂਕਿ ਘਿਓ ਜ਼ਿਆਦੇ ਹੈ। ਕਿਲੋ ਹੋ ਗਿਆ ਜੀ ਆਟਾ ਆਪਣਾ। ਲਓ ਲਓ ਜੀ, ਇਹ ਹੁਣ ਆਪਣੇ ਆਟਾ ਭੁੱਜਣ ਲੱਗ ਗਿਆ। ਆਹ ਦੇਖੋ ਤੁਸੀਂ, ਆਪਾਂ ਇਹਨੂੰ ਜ਼ਿਆਦੇ ਉਹ ਨਹੀਂ ਰੱਖਣਾ ਹੈਗਾ ਵੀ ਆਪਾਂ ਘਿਓ ਦੇ ਵਿੱਚ ਤਰਦਾ ਫਿਰੇ ਆਟਾ, ਥੋੜਾ ਜਿਹਾ ਸੰਘਣਾ ਰੱਖਣਾ ਤੇ ਹੌਲੀ ਹੌਲੀ ਇਹਨੇ ਕੀ ਕਰਨਾ ਜੀ, ਘਿਓ ਛੱਡ ਦੇਣਾ ਹੈਗਾ।
ਆਹ ਦੇਖੋ ਜੀ, ਹੁਣ ਇਹਨੇ ਕੀ ਕੀਤਾ ਨਾ, ਘਿਓ ਛੱਡਤਾ ਤੇ ਇਹਦਾ ਮਤਲਬ ਆਟਾ ਆਪਣਾ ਭੁੱਜ ਗਿਆ। ਠੀਕ ਹੈ, ਆਹ ਘਿਓ ਛੱਡਣ ਲੱਗ ਗਿਆ। ਹੁਣ ਇਹਦੀ ਨਿਸ਼ਾਨੀ ਹੁੰਦੀ ਹੈ, ਜਦੋਂ ਇਹ ਘਿਓ ਛੱਡ ਦੇ ਤੇ ਜਾਂ ਖੁਸ਼ਬੂ ਆਉਣ ਲੱਗ ਜੇ ਤੇ ਉਦੋਂ ਆਪਾਂ ਨੂੰ ਪਤਾ ਲੱਗ ਜਾਂਦਾ, ਭੁੱਜੇ ਆਟੇ ਦੀ ਖੁਸ਼ਬੂ ਅਲੱਗ ਹੁੰਦੀ ਹੈ। ਮੈਂ ਇਹਦੇ ਨਾਲ ਉਹ ਕੱਢੀ ਨਾ, ਖੁਰਚਣਾ ਮੈਂ ਵੀ ਨਹੀਂ ਲਿਆਂਦਾ, ਇਹਦੇ ਨਾਲ ਕੱਢੀ ਨਾ ਉਹ ਹਲਦੀ ਤੇ ਡਰਾਈ ਫਰੂਟ ਕੱਢੇ, ਉਸੇ ਦੇ ਨਾਲ ਇਹਨੂੰ ਉਹ ਕਰਤਾ। ਚਲੋ ਹਥਿਆਰ ਉਹੀ ਕਹਿੰਦੇ ਜਿਹੜਾ ਮੌਕੇ ਤੇ ਚੱਲ ਜੇ, ਕਿ ਨਹੀਂ ਕਿ ਨਹੀਂ ਕੁੜੀਓ? ਹੂੰ ਭਰਿਆ ਕਰੋ ਹਾਮੀ, ਮਾਂ ਮਗਰ ਹਾਮੀ ਭਰਿਆ ਕਰੋ, ਭੇਲੀ ਫੁੱਟੂ ਤੇ ਆਏ ਹਾਂ ਨਹੀਂ, ਆਏ ਹਾਂ ਨਹੀਂ, ਭੇਲੀ ਫੁੱਟੂ ਕੀ ਕਹਿੰਦੇ ਹੁੰਦੇ, ਭੋਰਾ ਭੋਰਾ ਮਿਲੂਗਾ ਹਨਾ, ਉਹ ਗੱਲ ਆ। ਹੁਣ ਪਿੰਨੀਆਂ ਬਣਾਉਣੀਆਂ, ਭੋਰਾ ਭੋਰਾ ਤੁਹਾਨੂੰ ਵੀ ਮਿਲਣਗੀਆਂ ਇਹ, ਸ਼ੂਗਰ ਫ੍ਰੀ। ਲਓ ਜੀ, ਆਹ ਆਹ ਦੇਖੋ ਜੀ ਆਪਣਾ ਘਿਓ, ਆਹ ਦੇਖੋ ਘਿਓ ਇਹਨੇ ਛੱਡਣ ਲੱਗ ਗਿਆ, ਤੁਹਾਨੂੰ ਮੈਂ ਦਿਖਾਉਣੀ ਹੈ। ਆਹ ਦੇਖੋ ਜੀ ਤੁਸੀਂ, ਇਹਨੇ ਘਿਓ ਛੱਡਤਾ ਨਾ ਆਟੇ ਨੇ, ਆਹ ਦੇਖੋ ਘਿਓ ਆ ਰਿਹਾ ਬਾਹਰ ਆਟੇ ਤੋਂ, ਤਾਂ ਆਟਾ ਭੁੱਜ ਗਿਆ। ਹੁਣ ਆਪਾਂ ਇਹਨੂੰ ਕੀ ਕਰਨਾ ਜੀ, ਇਹਨੂੰ ਕੱਢ ਲੈਣਾ ਪਰਾਤ ਦੇ ਵਿੱਚ, ਆਟੇ ਨੂੰ ਪਰਾਤ ਦੇ ਵਿੱਚ ਕੱਢ ਲੈਣਾ ਤੇ ਇਹਨੂੰ ਕਰ ਦੇਣਾ ਜੀ ਆਪਾਂ ਬੰਦ। ਲਓ ਜੀ, ਇਹ ਆਪਣਾ ਬੰਦ ਹੋ ਗਿਆ, ਗੈਸ ਭੱਠੀ ਆਪਣੀ ਬੰਦ ਹੋ ਗਈ। ਅੱਜ ਆਪਾਂ ਆਪਦਾ ਜਿਹੜਾ ਰਸੋਈ ਖਾਨਾ ਸੀਗਾ ਸਾਰਾ ਕੁਝ ਇਹ ਬਦਲ ਲਿਆ, ਚੱਕ ਕੇ ਇਹਦੇ ਧਰ ਲਿਆ। ਮੈਂ ਕਿਹਾ ਅੱਜ ਇਸ ਤਰ੍ਹਾਂ ਬਣਾਵਾਂਗੇ, ਥੋੜਾ ਜਿਹਾ ਲੋਕੇਸ਼ਨ ਚੇਂਜ ਕਰੀਏ ਹਨਾ। ਲੈ ਭੈਣੇ ਬਬਲੂ, ਇੱਥੇ ਕਰ ਦੇ ਇਹਨੂੰ ਟਰਾਂਸਫਰ ਬੋਚ ਕੇ, ਦੇਖੀ ਦੇਖੀ ਖਰਾਬ ਨਹੀਂ ਬੇਟੇ, ਕਾਹਲ ਨਹੀਂ ਕਰਨੀ, ਉੱਥੋਂ ਹੀ ਲਿਆਇਆ ਕਰ ਭਰ ਕੇ ਵਿੱਚੋਂ। ਲਓ ਜੀ, ਇਹਨੂੰ ਆਪਾਂ ਹੁਣ ਨਾ ਥੋੜਾ ਜਿਹਾ ਠੰਡਾ ਹੋਣ ਵਾਸਤੇ ਰੱਖਤਾ, ਕਿਉਂਕਿ ਇਹ ਗਰਮ ਦੇ ਵਿੱਚ ਨਾ ਫਿਰ ਜੇ ਆਪਾਂ ਮਿੱਠਾ ਪਾਵਾਂਗੇ ਤਾਂ ਫਿਰ ਇਹ ਪਿੰਨੀਆਂ ਜਿਹੜੀਆਂ ਹੁੰਦੀਆਂ ਆਪਾਂ ਨੂੰ ਔਖੀਆਂ ਹੋ ਜਾਂਦੀਆਂ ਖਾਣੀਆਂ। ਤੇ ਜਿਹੜੀ ਆਪਾਂ ਇਹ ਹਲਦੀ ਤਿਆਰ ਕੀਤੀ ਸੀ, ਭੁੰਨੀ ਸੀ, ਆਹ ਦੇਖੋ ਇਹਨੇ ਕਿਵੇਂ ਘਿਓ ਛੱਡਿਆ ਹਲਦੀ ਨੇ ਹਨਾ, ਦੇਖ ਲਿਆ ਨਾ ਹੁਣ ਤੁਸੀਂ। ਇਹ ਆਪਾਂ ਇਹਦੇ ਵਿੱਚ ਰਲਾ ਦੇਣਾ ਹੈਗਾ। ਤੇ ਜਿਹੜੇ ਆਪਣੇ ਸੀਗੇ ਡਰਾਈ ਫਰੂਟ ਪਾ ਬਬਲੂ ਚੱਕ ਕੇ, ਆਹ ਲਓ ਜੀ, ਜਿਹੜੇ ਡਰਾਈ ਫਰੂਟ ਸੀਗੇ ਆਪਣੇ ਉਹ ਵੀ ਆਪਾਂ ਇਹਦੇ ਵਿੱਚ ਢੇਰੀ ਕਰ ਲੈਣੇ ਨੇ। ਠੀਕ ਹੈ ਜੀ। ਜਿਹੜਾ ਆਪਾਂ ਲਿਆ ਸੀਗਾ ਆਪਣਾ ਖੋਪੇ ਦੀਆਂ ਠੂਠੀਆਂ, ਉਹ ਆ ਸੀਗੀਆਂ ਜੀ। ਆਪਣੇ ਇਲਾਇਚੀ ਪਾਊਡਰ, ਇਲਾਇਚੀ ਪਾਊਡਰ ਆਪਾਂ ਇੱਕ ਵੱਡਾ ਚਮਚ ਪਾ ਲੈਣਾ। ਆਹ ਲਓ ਜੀ, ਥੋੜਾ ਜਿਹਾ ਹੋਰ ਪਾ ਲਓ, ਇਹਦੀ ਖੁਸ਼ਬੂ ਵਧੀਆ ਹੁੰਦੀ ਹੈ, ਚੰਗੀ ਹੁੰਦੀ ਹੈ ਇਹ। ਲਓ ਜੀ, ਆਪਾਂ ਹੁਣ ਇਹਨੂੰ ਕੀ ਕਰਨਾ, ਇਹਨੂੰ ਰਲਾ ਲੈਣਾ। ਤੁਹਾਨੂੰ ਰਲਾ ਕੇ ਦਿਖਾਉਣੇ ਆ ਇਸ ਤਰ੍ਹਾਂ। ਆ ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੀ ਕਰਨਾ ਹੈਗਾ, ਮਿਕਸ ਕਰਨਾ ਹਲਦੀ ਨੂੰ, ਡਰਾਈ ਫਰੂਟਾਂ ਨੂੰ, ਆਪਣੇ ਆਟੇ ਨੂੰ, ਘਿਓ ਨੂੰ, ਸਾਰੇ ਕਾਸੇ ਨੂੰ, ਇਹ ਭੁੱਜੇ ਆਟੇ ਨੂੰ ਆਪਾਂ ਮਿਕਸ ਕਰ ਲੈਣਾ। ਹੁਣ ਇਹਨੇ ਹੋ ਜਾਣਾ ਜੀ ਠੰਡਾ, ਚੰਗੀ ਤਰ੍ਹਾਂ ਮਿਕਸ ਕਰਾਂਗੇ ਕਿਉਂਕਿ ਹਜੇ ਤਾਂ ਇਹ ਕਿਤੇ ਕਿਤੇ ਪਿਆ ਨਾ ਸਮਾਨ ਸਾਰਾ, ਤੇ ਆਪਾਂ ਕੜਾਹੀ 'ਚ ਇਹਨੂੰ ਕਰ ਨਹੀਂ ਸਕਦੇ, ਨਹੀਂ ਤਾਂ ਇਹਦੇ ਵਿੱਚੋਂ ਨਾ ਫਿਰ ਹੋਰ ਹੀ ਤਰ੍ਹਾਂ ਦੀ ਖੁਸ਼ਬੂ ਆਉਣ ਲੱਗ ਜਾਂਦੀ। ਠੰਡਾ ਕਰਕੇ ਹੀ ਆਪਾਂ ਨੂੰ ਇਹ ਤਿਆਰ ਕਰਨਾ ਪੈਂਦਾ ਜੀ।
ਲਓ ਜੀ, ਇਹ ਹੁਣ ਕੀ ਹੋਇਆ, ਇਹ ਸਾਰੀ ਆਪਣੇ ਮਤਲਬ ਕਿ ਰਲ ਗਈ ਹਲਦੀ ਤੇ ਜਿਹੜਾ ਆਪਾਂ ਆਟਾ ਪਾਇਆ ਸੀ, ਸਮਾਨ ਪਾਇਆ, ਸਾਰਾ ਰਲ ਗਿਆ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਮਿਸ਼ਰੀ ਪਾਉਣੀ ਹੈ, ਠੀਕ ਹੈ। ਮਿਸ਼ਰੀ ਹੈ ਜਿਹੜੀ ਆਪਾਂ ਉਹ ਦੇਖਣਾ ਪੀਸ ਰੱਖੀ ਹੈ, ਆਹ ਦੇਖੋ ਮਿਸ਼ਰੀ ਆਪਾਂ ਇਹਦੇ ਵਿੱਚ ਪਾ ਲੈਣੀ ਹੈ। ਬਿਲਕੁਲ ਥੋੜੀ ਮਾਤਰਾ 'ਚ ਪਾਈ ਹੈ ਜੀ ਆਪਾਂ, ਤੁਸੀਂ ਵੱਧ ਵੀ ਪਾ ਸਕਦੇ ਹੋ ਮਿੱਠਾ, ਅਗਰ ਤੁਹਾਨੂੰ ਜ਼ਿਆਦਾ ਚੰਗਾ ਲੱਗੇ ਤਾਂ ਤੁਸੀਂ ਵੱਧ ਵੀ ਪਾ ਸਕਦੇ ਹੋ। ਆਹ ਲਓ ਜੀ, ਲਓ ਜੀ, ਆਪਾਂ ਇਹਨੂੰ ਇਸ ਤਰ੍ਹਾਂ ਰਲਾ ਲੈਣਾ ਇੱਕ ਵਾਰੀ ਮਿਸ਼ਰੀ ਪਾ ਕੇ। ਲਓ ਜੀ, ਆਪਾਂ ਹੁਣ ਇਹਦੇ ਵਿੱਚ ਮਿਸਰੀ ਵਗੈਰਾ ਆਪਾਂ ਲਈ ਰਲਾ। ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟਣੀਆਂ ਨੇ। ਆਹਾ ਛੋਟੀਆਂ ਛੋਟੀਆਂ, ਜ਼ਿਆਦਾ ਨਹੀਂ, ਮਤਲਬ ਬਿਲਕੁਲ ਛੋਟੀਆਂ ਛੋਟੀਆਂ। ਆਹ ਦੇਖੋ, ਐਡੀਆਂ ਐਡੀਆਂ ਆਪਾਂ ਪਿੰਨੀਆਂ ਬਣਾ ਲੈਣੀਆਂ ਨੇ ਤੇ ਮੈਂ ਤੁਹਾਨੂੰ ਸਾਰੀਆਂ ਪਿੰਨੀਆਂ ਵੱਟ ਕੇ ਦਿਖਾਉਣੀ ਹੈ ਇੱਕ ਵਾਰੀ। ਬਬਲੂ ਪਲੇਟ ਲਿਆ ਚੱਕ ਕੇ। ਲਓ ਜੀ, ਆਪਣੀਆਂ ਪਿੰਨੀਆਂ ਵੱਟਣੀਆਂ ਹੋ ਗਈਆਂ ਸ਼ੁਰੂ। ਪਿੰਨੀਆਂ ਬਣਾ ਲਈਆਂ ਨਾ, ਇੱਕ ਤਰ੍ਹਾਂ ਦਾ ਆਪਾਂ ਐਂਟੀਬਾਇਓਟਿਕ ਤਿਆਰ ਕਰ ਲਿਆ ਹਨਾ। ਦੁੱਧ ਦੇ ਨਾਲ ਇੱਕ ਖਾ ਲਓ ਤੁਸੀਂ ਰਾਤ ਨੂੰ ਸੌਣ ਲੱਗਿਆਂ, ਪੀੜਾਂ ਬੰਦ ਹੋ ਜਾਂਦੀਆਂ ਨੇ। ਲਿਗਾਮੈਂਟ ਜਿਹੜੇ ਆਪਣੇ ਮਤਲਬ ਕਿ ਆਪਾਂ ਕਹਿ ਦਿੰਦੇ ਆ ਸੁੱਕਣ ਲੱਗ ਜਾਂਦੇ ਨੇ, ਉਹ ਵੀ ਠੀਕ ਹੋ ਜਾਂਦੇ ਆ। ਲਿਗਾਮੈਂਟ ਅਗਰ ਕੋਈ ਮਤਲਬ ਆਪਾਂ ਕਹਿ ਦਿੰਦੇ ਆ ਜਿਵੇਂ ਮਸਲ ਪਾਟ ਗਏ, ਉਹ ਵੀ ਠੀਕ ਹੁੰਦੇ ਨੇ ਜੀ ਇਹਦੇ ਨਾਲ। ਅਗਰ ਤੁਸੀਂ ਇਹ ਮੈਂ ਤੁਹਾਨੂੰ ਰੈਸਪੀ ਦੇਤੀ ਸਾਰੀ, ਤੁਸੀਂ ਘਰੇ ਤਿਆਰ ਕਰੋ, ਬਹੁਤ ਚੰਗੀ ਗੱਲ ਹੈ। ਅਗਰ ਨਹੀਂ ਤਿਆਰ ਹੁੰਦੀਆਂ ਤਾਂ ਆਪਾਂ ਤਿਆਰ ਕਰਕੇ ਭੇਜਦੇ ਵੀ ਹਾਂ। ਵਧੀਆ ਚੀਜ਼ ਤਿਆਰ ਕਰਦੇ ਜੀ ਆਪਣਾ, ਆਪਣੀ ਚੀਜ਼ ਦੇ ਬਹੁਤ ਮਤਲਬ ਕਿ ਜਦੋਂ ਕੋਈ ਮੰਗਾਉਂਦਾ, ਫੋਨ ਆਉਂਦੇ ਬਹੁਤ ਸੋਹਣੇ। ਤੁਸੀਂ ਮੰਗਾਉਣੀਆਂ ਹੋਣ ਤੇ ਆਪਣੇ ਤੁਸੀਂ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ। ਮੇਰਾ ਵਾਰ-ਵਾਰ ਨੰਬਰ ਦੱਸਣ ਦਾ ਮਕਸਦ ਇਹੀ ਹੁੰਦਾ ਜੀ, ਕਈ ਮੇਰੇ ਵੀਰਾਂ ਨੇ ਮੇਰੇ ਨੰਬਰ ਚੱਕ ਕੇ ਤੇ ਉਹਨਾਂ ਨੇ ਮਤਲਬ ਲੋਕਾਂ ਨਾਲ ਗੱਲ ਕਰਨੀ ਸ਼ੁਰੂ ਕਰ ਦਿੰਦੇ ਆ, ਕਹਿ ਦਿੰਦੇ ਆ ਜੀ ਹਾਂਜੀ ਉਹ ਸਾਡਾ ਹੀ ਨੰਬਰ ਹੈ ਜੀ ਤੇ ਤੁਸੀਂ ਇਸ ਨੰਬਰ ਤੇ ਵੀ ਗੱਲ ਕਰ ਸਕਦੇ ਹੋ। ਦੋ ਮੇਰੇ ਦੋ ਨੰਬਰ ਨਹੀਂ ਹੈਗੇ ਜੀ, ਮੇਰੇ ਇੱਕੋ ਹੀ ਨੰਬਰ ਹੈ, ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ। ਇਸ ਨੰਬਰ ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਕਿਸੇ ਨੇ ਕੁਝ ਪੁੱਛਣਾ, ਦੱਸਣਾ, ਗੱਲ ਕਰ ਸਕਦੇ ਹੋ। ਅੱਠ ਤੋਂ ਦਸ ਮੈਂ ਖੁਦ ਗੱਲ ਕਰਦੀ ਹਾਂ ਜੀ, ਤੁਸੀਂ ਉਸ ਟਾਈਮ ਗੱਲ ਕਰ ਸਕਦੇ ਹੋ, ਠੀਕ ਹੈ। ਬਾਕੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ, ਪੰਜੀਰੀ ਦੀ ਲੋੜ ਹੈ, ਜੋੜਾਂ ਦੇ ਦਰਦ ਦੀ, ਸ਼ੂਗਰ ਦੀ ਪੰਜੀਰੀ ਦੀ ਲੋੜ ਹੈ, ਜਾਂ ਤੁਹਾਨੂੰ ਕੋਈ ਮਤਲਬ ਕਿ ਖੋਏ ਦੀਆਂ ਪਿੰਨੀਆਂ ਦੀ ਜ਼ਰੂਰਤ ਹੈਗੀ, ਗੂੰਦ ਵਾਲੀਆਂ ਦੀ, ਡਰਾਈ ਫਰੂਟਾਂ ਵਾਲੀ ਦੀ, ਜਾਂ ਤੁਹਾਨੂੰ ਅਲਸੀ ਦੀਆਂ ਪਿੰਨੀਆਂ ਦੀ ਜ਼ਰੂਰਤ ਹੈ ਜੀ, ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਜਾਂ ਤੁਹਾਨੂੰ ਐਂਟੀਬਾਇਓਟਿਕ ਘਿਓ ਜਿਹੜਾ ਆਪਾਂ ਤਿਆਰ ਕਰਦੇ ਹੈਗੇ ਆ ਉਹਦੀ ਜ਼ਰੂਰਤ ਹੈ ਜੀ, ਜਿਹੜਾ ਕਿ ਆਪਾਂ ਰੋਜ਼ ਬੱਚੇ ਨੂੰ ਇੱਕ ਇੱਕ ਚਮਚਾ ਦਿੰਨੇ ਆ, ਬੋਡੀ ਦਾ ਐਂਟੀਬਾਇਓਟਿਕ ਆ, ਫੇਫੜੇ ਮਜ਼ਬੂਤ ਰੱਖਦਾ ਜੀ, ਉਹ ਆਪਣੇ ਸਰੀਰ ਨੂੰ ਮਜ਼ਬੂਤ ਰੱਖਦਾ, ਹੱਡੀਆਂ ਨੂੰ ਮਜ਼ਬੂਤ ਰੱਖਦਾ, ਬੱਚੇ ਨੂੰ ਸਵਸਥ ਕਰਦਾ। ਆਪਾਂ ਵੀ ਖਾ ਸਕਦੇ, ਬੱਚੇ ਵੀ ਖਾ ਸਕਦੇ ਆ, ਠੀਕ ਹੈ ਜੀ। ਤੇ ਬਹੁਤ ਵਧੀਆ ਇਹ ਚੀਜ਼ਾਂ ਨੇ ਜੀ, ਤੁਸੀਂ ਮੇਰੇ ਨਾਲ ਸੰਪਰਕ ਕਰੋ ਤੇ ਘਰੇ ਬੈਠੇ ਚੀਜ਼ਾਂ ਮੰਗਵਾਓ।
ਆ ਲਓ ਜੀ, ਆਪਾਂ ਬਣਾ ਲਈਆਂ ਇਹ ਹਲਦੀ ਦੀਆਂ ਪਿੰਨੀਆਂ। ਠੀਕ ਹੈ ਜੀ, ਆ ਬਣ ਕੇ ਹੋ ਗਈਆਂ ਤਿਆਰ। ਇੱਕ ਖਾਓ ਤੇ ਮੌਜ ਮਾਰੋ, ਸਾਰੇ ਰੋਗਾਂ ਤੋਂ ਮੁਕਤ ਹੋ ਜਾਓ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਬਾਏ ਬਾਏ।